ਸਭ ਤੋਂ ਪਿੱਛੋਂ ਵੋਟ ਨਹੀਂ ਦਿੱਤੀ, ਇਹ ਆਪਣੀ ਵੋਟ ਹੀ ਨਹੀਂ। ਭਾਈ ਸਲਾਹ ਕਰ ਲਓ, ਅਸੀਂ ਤਾਂ ਤੁਹਾਡੇ ਨਾਲ ਹੀ, ਸਭ ਦੇ ਨਾਲ, ਸਭ ਦੇ ਨਾਲ, ਸਭ ਦੇ ਨਾਲ, ਸਭ ਦੇ ਨਾਲ। ਬਸ ਸੌ ਸਿਆਣੇ ਇੱਕ ਮਤ, ਮੂਰਖਾਂ ਆਪੋ ਆਪਣੇ। ਇਸ ਕਰਕੇ ਕੀ ਸੌ ਸਿਆਣੇ ਰਲਾ ਲਓ, ਕਹਿੰਦੇ ਇੱਕ ਮਤ ਹੋ। ਉਹ ਕਹਿਣਗੇ ਭਾਈ ਸਲਾਹ ਕਰ ਲਓ, ਜਿਵੇਂ ਸਾਰੇ ਕਹਿਣਗੇ ਉਵੇਂ ਠੀਕ ਹੁੰਦਾ। ਕਹਿੰਦੇ ਵੀ ਆਹ ਸਲਾਹ ਹੈ ਸਾਰਿਆਂ ਦੀ, ਇਹੀ ਠੀਕ ਹੈ। ਨਹੀਂ ਆਹ ਬਦਲਤੀ ਉਹਨਾਂ ਨੇ, ਕਹਿੰਦੇ ਇਹ ਵੀ ਠੀਕ ਹੈ। ਹੁਣ ਆਹ ਬਦਲਤੀ ਇਹ ਵੀ ਠੀਕ ਹੈ। ਮੈਂ ਦੱਸ ਤੂੰ ਫਸਾ ਲੈ ਉਹਨੂੰ, ਕਿਵੇਂ ਫਸਾਏਗਾ? ਫਸਾ ਲੇਗਾ? ਜੇ ਉਹਨੇ ਕਹਿ ਤਾ ਲੈ ਕੱਲ ਆ ਕਹਿੰਦੇ ਘੜੀ ਨੂੰ ਆ, ਤੁਸੀਂ ਤਾਂ ਘੜੀ ਘੜੀ ਬਦਲੀ ਜਾਂਦੇ, ਫਸ ਗਿਆ, ਫਸ ਗਿਆ ਨਾ। ਸਾਰੀ ਜ਼ਿੰਦਗੀ ਨਹੀਂ ਫਸਦਾ ਜੇ ਕਹੀ ਜਾ ਵੀ ਜਿਵੇਂ ਕਹੇ, ਜੇ ਆਹ ਕਰ ਲਿਆ ਉਹਨੇ ਕਹਿੰਦੇ ਇਹ ਵੀ ਠੀਕ ਹੈ। ਜੇ ਉਹਨਾਂ ਨੇ ਕਰ ਲਿਆ ਤਾਂ ਠੀਕ ਹੈ। ਹੁਣ ਜੇ ਉਹਨਾਂ ਨੇ ਨਹੀਂ ਕੀਤਾ, ਝੂਠ ਬੋਲਦਾ ਫਿਰ ਝੂਠਾ ਤਾਂ ਇਹ ਕਹਿੰਦੇ ਅਸੀਂ ਤਾਂ ਕੀਤਾ ਨਹੀਂ ਸੀ। ਕਹਿੰਦਾ ਵੀ ਮੈਨੂੰ ਤਾਂ ਭਾਈ ਇਹ ਕਹਿੰਦਾ ਕਰ ਲਿਆ, ਜੇ ਤੁਸੀਂ ਕਰ ਲਿਆ ਗਲਤ ਵੀ ਠੀਕ ਹੈ, ਸੰਗਤ ਨੇ ਜੋ ਕਰ ਲਿਆ ਠੀਕ ਹੈ। ਦੱਸ ਉਹਨੂੰ ਕਿਵੇਂ ਫਸਾਓਗੇ ਤੁਸੀਂ? ਫਸ ਜੂਗਾ, ਫਸੂ ਤਾਂ ਗਲਤ ਬੋਲਣ ਵਾਲਾ ਫਸੂਗਾ, ਜਿਹਨੇ ਝੂਠ ਬੋਲਿਆ ਉਹਦੇ ਕੋਲ ਆ ਕੇ ਕਹਿੰਦਾ ਮੈਂ ਤਾਂ ਸੰਗਤ ਦੇ ਨਾਲ। ਬਸ ਇਹ ਕਹਿੰਦਾ ਮੇਰੀ ਚੱਲੇ, ਮੈਂ ਸਭ ਤੋਂ ਵੱਡਾ ਹੋ ਜਾ। ਇਹ ਨਿਯਮ ਨਹੀਂ ਹੈ ਸੱਚਖੰਡ ਦਾ। ਸੱਚਖੰਡ ਦਾ ਨਿਯਮ ਨਹੀਂ,
ਇਹ ਜੀਵ ਜਿਵੇਂ ਪਹਿਲਾਂ ਕਿਹਾ ਵੀ ਆ ਪੈਦਾ ਨਹੀਂ ਹੋ ਸਕਦਾ।
ਪੈਦਾ ਨਹੀਂ ਕੀਤਾ ਜਾ ਸਕਦਾ ਜੀਵ ਕਦੇ ਵੀ। ਤਾਂ ਕਿਹਨੇ ਕੌਣ ਪੈਦਾ ਕੀਤਾ,
ਹੂੰ।
ਕਿਹਨੇ ਕੌਣ ਪੈਦਾ ਕੀਤਾ, ਇਹ ਸਵਾਲ ਖੜਾ ਹੁੰਦਾ।
ਉਹ ਫਿਰ ਉਹਦੇ ਵਾਸਤੇ ਲਫ਼ਜ਼ ਹੈ ਕਰਤਾ ਸਿਰਜਣਹਾਰ, ਉਹ ਫਿਰ ਕੀ ਸਿਰਜਿਆ ਉਹਨੇ?
ਸਿਰਜਿਆ ਸੰਸਾਰ, ਸਿਰਜੀ ਮਾਇਆ, ਸਿਰਜਿਆ ਜੋੜ ਲਾਇਆ ਜੜ ਔਰ ਚੇਤਨ ਦਾ, ਇਹ ਸਿਰਜਣਾ।
ਆ ਉੱਥੇ ਇਹਨਾਂ ਦਾ ਇਹ ਸਵਾਲ ਆ ਵੀ ਆਪੀ ਨੇ ਆਪ ਸਾਜਿਓ, ਆਪੀ ਨੇ ਆਪ ਸਾਜਿਓ।
ਆਪ ਕੀ ਸਾਜਿਆ?
ਉਹੀ ਕਹਿੰਦਾ ਉੱਥੇ ਉਹ ਦੂਜੇ ਵਾ
ਆਪ ਹੀ ਨੇ ਆਪ ਦਾ ਮਨ ਸਾਜਿਆ ਇਹਨੇ ਆਪਣਾ, ਹੋਰ ਕੀ ਸਾਜਿਆ? ਆਪ ਹੀ ਨੇ ਆਪ ਦਾ ਆਪਣੀ ਇੱਛਾ ਸਾਜੀ ਇਹਨੇ, ਸਵੈ ਭੰਗ।
ਨਹੀਂ, ਉੱਥੇ ਦੂਜੇ ਕਹਿੰਦੇ ਅੱਵਲ ਅੱਲਾ ਨੂਰ ਉਪਾਇਆ, ਕਹਿੰਦਾ ਨੂਰ ਉਪਾਇਆ, ਨੂਰ ਆਪਾਂ ਜੀ ਪਹਿਲਾਂ ਨੂਰ ਉਪਾਇਆ। ਹੁਣ ਅੱਵਲ ਅੱਲਾ ਉੱਥੇ ਕੀ ਹੋਇਆ, ਨੂਰ ਕੀ ਹੋਇਆ?
ਅੱਬਲ ਤੋਂ ਅੱਲਾ ਹੈ, ਸਭ ਇੱਕੋ ਹੀ ਰੂਪ ਹੈ ਸਾਰੇ। ਇਹਦਾ ਮਨ ਇਹਦਾ ਨੂਰ ਹੈ। ਨੂਰ ਕੀ ਹੈ? ਨੂਰ ਕਿਸੇ ਦਾ ਹੁੰਦਾ ਨਾ,
ਅੱਲਾ ਫਿਰ ਕਿਹਦੇ ਵਾਸਤੇ ਹੈ?
ਇੱਕ ਅੱਲਾ ਹੈ।
ਇੱਕ ਅੱਲਾ ਹੈ, ਇੱਕ ਅੱਲਾ ਹੈ,
ਇੱਕ ਤੋਂ ਜੋ ਮਨ ਪੈਦਾ ਹੋ ਗਿਆ, ਨੂਰ ਪੈਦਾ ਹੋ ਗਿਆ, ਹੋਰ ਕੀ ਹੋ ਗਿਆ?
ਉਹ ਉਹੀ ਆਪੀ ਨੇ ਆਪ ਸਾਜਿਆ ਆਪਣੇ।
ਹੋਰ ਫਿਰ ਕੀ ਸਾਜਿਆ?
ਯਾਨੀ ਕਿ ਜੀਵ ਦੇ ਵਿੱਚ ਕਹਿਣ ਦਾ ਕਹਿਣ ਦਾ ਭਾਵ ਵੀ ਜੀਵ ਅੱਡ ਕੋਈ ਚੀਜ਼ ਨਹੀਂ ਹੈ ਵੀ ਆਪਾਂ ਕਹਿੰਦੇ ਜਨਮ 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 ਲੈ ਲਿਆ।
ਇੱਕ ਤੋਂ ਦੂਰ ਨਹੀਂ ਜਾਣਾ ਤੁਸੀਂ। ਅੱਡ ਕੋਈ ਚੀਜ਼ ਕਿੱਥੇ ਹੈ? ਆਪਣੇ ਵਿਚਾਰ ਅਸੀਂ ਆਪੇ ਸਾਜੇ ਨੇ।
ਆਪਣੇ ਵਿਚਾਰ ਆਪੇ ਸਾਜੇ ਨੇ ਕਿ ਕਿਸੇ ਨੇ ਸਾਜੇ ਨੇ?
ਆਪੇ ਉਹ ਤਾਂ ਉੱਥੇ ਕਲੀਅਰ ਹੋ ਗਈ ਜਦੋਂ ਪਵਨ ਦੀ ਮੈਂ ਸਵਾਲ ਕੀਤਾ ਸੀ ਨਾ, ਉਹੀ ਸੇਮ ਉਹੀ ਗੱਲ ਹੈ।
ਇਹ ਹੋਰ ਐਂਗਲ ਤੇ ਖੜਾ, ਤੂੰ ਹੋਰ ਐਂਗਲ ਤੇ ਸੀ, ਗੱਲ ਉੱਥੇ ਹੀ ਹੈ। ਇਹ ਐ ਸਮਝੂ ਹੁਣ ਜਿਹੜੇ ਗੇਟ ਤੇ ਕੋਈ ਖੜਾ ਹੁੰਦਾ ਉਸੇ ਗੇਟ ਤੇ ਹੀ ਵੜਨਾ ਉਹਨੇ। ਉਹ ਗੇਟ ਉਹੀ ਚੰਗਾ ਲੱਗਦਾ ਹੁੰਦਾ ਨਾ, ਕਿਉਂਕਿ ਉਹਦੀ ਦ੍ਰਿਸ਼ਟੀ ਉੱਥੇ ਹੁੰਦੀ ਹੈ। ਅਸੀਂ ਆਪਣੇ ਵਿਚਾਰ ਆਪੇ ਪੈਦਾ ਕੀਤੇ ਨੇ ਨਾ, ਪੈਦਾ ਜੋ ਕੀਤਾ ਅਸੀਂ ਉਹਨੇ ਉਹੀ ਸਾਜਿਆ ਸੀ। ਆਪਣਾ ਮਨ ਆਪ ਸਾਜਿਆ, ਆਪਣੇ ਵਿਚਾਰ ਆਪ ਪੈਦਾ ਕੀਤੇ ਨੇ। ਦੋਹਾਂ ਗੱਲਾਂ ਦਾ ਇੱਕੋ ਹੀ ਅਰਥ, ਕੋਈ ਫਰਕ ਨਹੀਂ। ਇੱਥੇ ਤੱਕ ਵਿਦਵਾਨ ਬਿਲਕੁਲ ਸਹੀ ਨੇ ਜਿਹੜੇ ਇਹ ਮੰਨਦੇ ਨੇ ਕਿ ਵਿਚਾਰਾਂ ਦੇ ਸਮੂਹ ਦਾ ਨਾਮ ਹੈ ਮਨ। ਬਿਲਕੁਲ ਠੀਕ ਗੱਲ ਹੈ ਇੱਥੇ, ਕਿਉਂਕਿ ਜਿਹੜੀ ਵਿਦਵਾਨਾਂ ਦੀ ਗੱਲ ਠੀਕ ਹੈ ਉਹਨੂੰ ਠੀਕ ਮੰਨਣਾ, ਕੋਈ ਠੀਕ ਨੂੰ ਠੀਕ ਮੰਨਣ 'ਚ ਇਤਰਾਜ਼ ਕੀ ਹੈ? ਔਰ ਇੱਥੇ ਆ ਕੇ ਕੰਟਰੋਵਰਸੀ ਵੀ ਨਹੀਂ ਹੈ ਬਹੁਤੀ। ਕੰਟਰੋਵਰਸੀ ਉਹ ਚੀਜ਼ਾਂ ਪਾਉਂਦੀਆਂ ਜਿਹੜੇ ਉਹਨਾਂ ਨੇ ਆਪਣੇ ਕੋਲੋਂ ਮਨ ਘੜੰਤ ਸਾਜੀਆਂ ਹੋਈਆਂ, ਉਹ ਤਾਂ ਕੰਟਰੋਵਰਸੀ ਹੈ ਨਹੀਂ। ਲੇਕਿਨ ਇੰਨਾ ਗੱਲ ਭੁੱਲ ਜਾਂਦੇ ਨੇ, ਇਹ ਪੜ੍ਹੀ ਸੁਣੀ ਹੋਈ ਗੱਲ ਉਹਨਾਂ ਨੇ ਯਾਦ ਰੱਖ ਕੇ ਕਹੀ ਜਾਂਦੇ ਨੇ ਕਿਸੇ ਦੀ ਕਿ ਠੀਕ ਹੈ, ਵਿਚਾਰਾਂ ਦੇ ਸਮੂਹ ਦਾ ਨਾਮ ਮਨ, ਵਿਚਾਰਾਂ ਨੂੰ ਖਤਮ ਕਰ ਲੈਣਾ ਆਪਣੇ ਅੰਦਰੋਂ, ਮਨ ਦਾ ਮਰ ਜਾਣਾ, ਫਿਰ ਇਹ ਕਿਉਂ ਨਹੀਂ ਹੋਊਗਾ? ਇਹ ਤਾਂ ਨੇੜੇ ਹੀ ਸੀ ਸਵਾਲ।
ਹੂੰ
ਵਿਚਾਰਾਂ ਨੂੰ ਕੰਟਰੋਲ ਕਰਕੇ ਪੈਦਾ ਹੋਣ ਤੋਂ, ਜਿਵੇਂ ਲੱਕੜ 'ਚ ਜੇ ਅੱਗ ਹੈ ਤਾਂ ਧੂੰਆਂ ਨਿਕਲੂਗਾ, ਜੇ ਮਾਇਆ ਦਾ ਪ੍ਰਭਾਵ ਮਨ ਦੇ ਅੰਦਰ ਹੈ ਤਾਂ ਵਿਚਾਰ ਪੈਦਾ ਹੁੰਦੇ ਨੇ। ਵਿਚਾਰ ਧੂੰਆਂ ਹੀ ਹੈ, ਹੋਰ ਕੁਝ ਨਹੀਂ। ਵਿਚਾਰ ਧੂੰਆਂ ਤੋਂ ਸਿਵਾ ਕੁਝ ਨਹੀਂ। ਜਿੰਨੇ ਜ਼ਿਆਦਾ ਵਿਚਾਰ ਪੈਦਾ ਹੋਣਗੇ ਓਨਾ ਧੂੰਆਂ ਜ਼ਿਆਦਾ ਹੋ ਗਿਆ, ਅਗਿਆਨਤਾ ਜ਼ਿਆਦਾ ਵਧੂ। ਅਗਿਆਨਤਾ ਹੀ ਵਿਚਾਰੇ ਪੈਦਾ ਕਰਦੇ ਨੇ ਸਾਡੇ ਆਪਣੇ। ਜਦ ਧੂੰਆਂ ਨਿਕਲਣ ਦੇ ਹਟ ਗਿਆ, ਅੰਦਰਲਾ ਧੂੰਆਂ ਬਾਹਰ ਕੱਢ ਦੋ, ਨਵਾਂ ਪੈਦਾ ਨਾ ਹੋਵੇ, ਸਫੋਕੇਸ਼ਨ ਵੀ ਬੰਦ ਹੋ ਗਈ, ਅੰਧੇਰਾ ਵੀ ਖਤਮ ਹੋ ਗਿਆ। ਜਿਉਂ ਜਿਉਂ ਲਾਈਟ ਵਧੂਗੀ, ਤੁਹਾਡੀ ਵੋਲਟੇਜ ਵਧੂਗੀ, ਤੇ ਉੱਥੇ ਚਾਨਣ ਦਿਖਾਈ ਦਊਗਾ। ਧੂੰਆਂ ਦੇ ਵਿੱਚ ਤਾਂ ਚਾਨਣ ਵੀ ਜਿੰਨਾ ਆਪਾਂ ਕਰੀਏ ਉਹ ਵੀ ਘਟ ਜਾਂਦਾ। ਪਰ ਜੇ ਪੈਦਾ ਹੋਇਆ ਹੋਇਆ ਮਨ ਹੈ, ਜੋ ਪੈਦਾ ਹੋਈ ਹੋਈ ਚੀਜ਼ ਹੈ ਉਹਦਾ ਬਿਨਸ ਜਾਣਾ ਵੀ ਲਾਜ਼ਮੀ ਹੈ। ਇਹ ਸੈਂਸ ਵਿੱਚ ਜੰਮਣਾ ਮਰਨਾ ਰਹਿ ਕੀ ਗਿਆ? ਵਿਚਾਰੇ ਪੈਦਾ ਨਹੀਂ ਨਾ ਹੁੰਦੇ।
ਵਿਚਾਰ ਪੈਦਾ ਨਹੀਂ ਹੋਏ, ਇਹ ਜੀਵਨ ਮੁਕਤ ਹੈ, ਹੋਰ ਕੀ।
ਜੈਸੇ ਕਲੰਕ ਨਹੀਂ ਪਾਇਓ ਭੇਦ,
ਇੱਕ ਰੂਪ ਹੈ ਹੁਣ, ਦੋ ਰੂਪ, ਦੂਆ ਰੂਪ ਨਹੀਂ।
ਕਲੰਕ ਨਹੀਂ ਪਾਇਓ ਭੇਦ, ਕਰ ਸਦਾ
ਇੱਕ ਤਾਂ ਇਹ ਆਪ ਹੈ, ਦੂਆ ਰੂਪ ਇਹਦਾ ਜੋਤ, ਉਹ ਹੈ ਵਿਚਾਰ, ਇਹਦੇ ਆਪਣੇ ਵਿਚਾਰ,
ਜੈਸੇ ਕਲੰਕ ਨਹੀਂ ਪਾਇਓ ਭੇਦ।
ਆਪਣੇ ਵਿਚਾਰ ਇਹਨੂੰ ਦੋ ਕਰਦੇ ਨੇ, ਦੂਆ ਰੂਪ ਹੈ ਇਹਦਾ। ਆਪਣੀਆਂ ਇੱਛਾਵਾਂ ਇਹਨੂੰ ਦੋ ਕਰਦੀਆਂ ਨੇ, ਦੋ ਹੋ ਗਏ ਹੁਣ ਲਹਿਰਾਂ, ਥੱਲੇ ਵਾਲਾ ਪਵਨ। ਜਿੱਦਣ ਆਪਣੇ ਵਿਚਾਰ ਨਾ ਰਹੇ ਉਦਣ ਇੱਕ ਹੋ ਜਾਊਗਾ। ਪਹਿਲੀ ਤਾਂ ਗੱਲ ਇੱਕ ਹੋਣ ਦੀ ਹੈ।